ਬਾਬੀਆ ਚੌਂਕ ਚ ਵਿੱਚ ਆਵਾਜ਼ ਆ ਗਈ ਵੀ ਹਾਂ ਗੋਲੀਆਂ ਚੜੀਆਂ ਆ ਇਹਨਾਂ ਨੂੰ ਨਹੀਂ ਪਤਾ ਵੀ ਕਿਹਨੇ ਚੜੀਆਂ ਜਦੋਂ ਬਾਹਰ ਆਏ ਕਿਰਪਾ ਤੇਰਾ ਲੱਗਾ ਵੀ ਇਹਨਾਂ ਨੇ ਆਪਣੇ ਸਲੂਨ ਦਾ ਕੰਮ ਸ਼ੁਰੂ ਕੀਤਾ ਸੀ ਕੱਲ੍ਹ ਕੱਲ੍ਹ ਹੀ ਵਜੇ ਘਰੇ ਅੰਦਰ ਹੀ ਗੋਲੀਆਂ ਮਾਰਦੇ ਵੀ ਆ ਉਹਨਾਂ ਨੇ ਇਹਨਾਂ ਦੀ ਬੇਟੀ ਹਾਂ ਸਟਾਰਟ ਹੀ ਕੀਤਾ ਸੀ ਇਹਨਾਂ ਇਹਦੇ ਨਾਲ ਸਟਾਰਟ ਕੀਤਾ ਸੀ ਇਹ ਜੀ ਕਲਾਸ ਲਾ ਕੇ ਕਹੀਏ ਕਿ ਇੱਕ ਇੱਕ ਕਲਾਇੰਟ ਨੂੰ ਸਿਖਾਉਂਦੀ ਪਈ ਸੀ ਕਿ 10 ਵਜੇ ਨਾ ਆਏ ਤੁਸੀਂ ਮੈਂ ਦੂਜੀ ਇੱਕ ਕਲਾਇੰਟ ਨਾਲ ਕਰਤੀ ਦੇ ਜੇ 1 ਵਜੇ ਗਏ ਉਹਨੂੰ ਕੁੜੀ ਨੂੰ ਸਿਖਾ ਕੇ ਪੁੱਛ ਕੇ ਗਏ ਪੂਆ ਜੀ ਤੁਸੀਂ ਅੱਜ ਦੀ ਬੋਧ ਹੋਇਆ ਸੀਗਾ ਉਹਨਾਂ ਦਾ ਡਿਵੋਸ ਸੀ ਥੋੜੀ ਦੇਰ ਇਹ ਨਾਨੀ ਪਾਸੇ ਤੋਂ ਹਸਬੰਦ ਦਾ ਕੀ ਨਾਮ ਉਹ ਨਹੀਂ ਕਿੱਥੇ ਜਗ੍ਹਾ ਤੋਂ ਆਏ ਸੀ ਇਹ ਮੇਰੀ ਕੰਮ ਦੀ ਤਰੁਤਕਾਲ ਚ ਸੀ ਬੱਤੂ ਆਏ ਆਜਾ ਐਨੀ ਟਾਈਮ ਤੇ ਬੈਠੇ ਰਹੇ ਸੀ ਇਹਨਾਂ ਦੀ ਆਜਾ ਬੱਤੂ ਆਜਾ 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 ਦੋ ਬੈਠ ਜਾ ਹਾਂ ਆਪਰਾ ਫਿਰ ਇਹ ਹੋਣਗੇ ਸੀਗੇ ਥੋੜੇ ਟੈਨ ਡੇ ਅਮਰੀਕਾ ਕੇ ਕਰੇ ਇਹ ਆਂਟੀ ਦਾ ਘਰੇ ਕੰਮ ਕਰਦੀ ਆ ਵਾਲੇ ਹੱਡੀ ਸੁਭੀਰ ਕੋਰ ਸੁਭੀਰ ਕੋਰ ਤੇ ਜਿਹਦੇ ਗੋਲੀਆਂ ਮਾਰੀਆਂ ਉਹ ਤੁਹਾਡੀ ਕੀ ਲੱਗਦੀ ਸੀ ਆਪਣੇ ਬੇਟੀ ਲਾ ਜੰਦਰਾਨੀ ਦੇ ਗੋਲੀਆਂ ਜੰਦਰਾਨੀ ਨੂੰ ਕੀ ਨਾਂ ਕੀ ਸੀਗਾ ਹੈਮਪਰੀ ਕਿੰਨੇ ਸਾਲ ਦੀ ਸੀ ਉਹ ਟਾਰੇ ਮਤਾਰੀ ਸਾਹਿਬ ਤੇ ਇਹ ਕੋਣ ਬੰਦੇ ਕੋਣ ਸੀ ਆਏ ਜਿਹੜੇ ਗੋਲੀ ਮਾਰ ਆਲੇ ਆਏ ਸੀ ਨਾ ਪਿੱਛੋਂ ਇਧਰ ਦੁਕਾਨਾ ਵੱਲੋਂ ਆਏ ਸੀ ਮੈਂ ਆਪਣੇ ਬੁਆ ਦੇ ਦਰਵਾਜ਼ੇ 'ਤੇ ਬੈਠਿਆ ਮੈਂ ਇਹਨੂੰ ਫੋਨ ਕੀਤਾ ਮੈਂ ਕਹੇ ਹਿਮਾ ਬਾਹਰ ਲੰਗਰ ਲੰਗਾਇਆ ਤੇ ਤੂੰ ਆ ਜਾ ਦੁੱਧ ਪੀ ਲੈ ਕਹਿੰਦੀ ਮੈਨੇ ਤਾਈ ਉਹਨਾ ਨਾਮੇ ਦੁੱਧ ਪੀਣਾ ਨਾਮੇ ਹੋਣਾ ਉਹ ਤੋਂ ਥੋੜਾ ਚਿਰ ਪਹਿਲਾਂ ਮੈਂ ਬਾਹਰ ਆਇਆ ਤੇ ਬਾਅਦ ਜਦੋਂ ਭਾਈ ਬਾਹਰ ਮੈਂ ਕਹੇ ਮਾਰ ਰੋਟੀ ਖਾ ਦੇ ਕਹਿੰਦੀ ਤਾਈ ਮੈਂ ਖਾਣ ਮੈਂ ਇੱਕ ਪਿੰਨੇ ਖਾਦੇ ਦੁੱਧ ਕਾ ਸੇ ਇੰਨੇ ਕਲਾ ਜੇ ਮੈਂ ਵੀ ਆਇਆ ਨਾ ਮੈਂ ਵੀ ਨਾਲ ਹੀ ਜਾਣਾ ਸੀ ਮੈਂ ਸਾਹ ਲੈਣਾ ਹੁੰਨਾ ਸੀ ਕਿੰਨੇ ਜਾਣੇ ਸੀਗੇ ਦੋ ਜਣੇ ਆਏ ਕਿੰਨੇ ਦਰਵਾਜ਼ੇ ਥਰ ਤੋਂ ਅੱਗੇ ਦਾ ਮੋਟਰਸਾਈਕਲ ਆਤਾ ਇਹ ਜਿਹੜਾ ਬੰਦਾ ਆਇਆ ਸੀ ਬਾਹਰ ਠੀਕੇ ਦੇ ਇੱਥੇ ਮੈਂ ਮਾਫਰ ਕੀਤਾ ਆ ਇਹ ਇੱਥੇ ਗੈਸਟ ਪਾਇਆ ਸੀ ਅੱਛਾ ਹਿੰਦੀ ਮੇ ਜਿਹੜੀ ਇਹ ਇਹ ਮੈਰਿਡ ਸੀ

ਹਾਂ ਕਿੰਨੇ ਕੋਈ ਦੀ ਘਟਨਾ ਹੈ ਤਿੰਨ ਕੋਈ ਦੀ ਘਟਨਾ ਹੈ ਤੇ ਗੋਲੀਆਂ ਮਾਰ ਕੇ ਭੱਜ ਗਏ ਨਹੀਂ ਸਾਨੂੰ ਇੱਕ ਬੰਦਾ ਆਇਆ ਸਰਕਾਰ ਆ ਮੈਂ ਵੇਖ ਲਓ ਕਿਸ ਕਹਿੰਦਾ ਪੌਸਣ ਸਿਗਾਰ ਤੇ ਉਹ ਕਹਿੰਦਾ ਆਂਟੀ ਤੁਹਾਡੇ ਅੰਦਰ ਕੌਣ ਹੈ ਮੈਂ ਕਹਾ ਸਾਡੀ ਹਿਮਾ ਮੈਂ ਇਦਾਂ ਕਹਿਤਾ ਕਹਿੰਦਾ ਹਿਮਾ ਆ ਤਾ ਤੁਹਾਡੇ ਗੋਲੀ ਚੱਲੇ ਮੈਂ ਕਹ ਤਾ ਦੋ ਮੈਂ ਕਹ ਹਏ ਉਹਨੇ ਦਰਵਾਜ਼ਾ ਖਿੱਚਿਆ ਜ਼ੋਰ ਨਾਲ ਦਰਵਾਜ਼ਾ ਖਲਾ ਦੇ ਤੇ ਹਿਮਾ ਹੈ ਕਿੱਥੇ ਸੀ ਉਸ ਟਾਈਮ ਅੱਛਾ ਕਮਰੇ ਚ ਸੀ ਲੇਟੀ ਹੀ ਸੀ ਨਹੀਂ ਕੋਈ ਕਹ ਲੋ ਕਿ ਪਹਿਲਾਂ ਵੀ ਕੋਈ ਦੁਸ਼ਮਣ ਸੀ ਕਿਸੇ ਦੇ ਨਾਲ ਜਾਂ ਕੋਈ ਪਹਿਲਾਂ ਕੋਈ ਫੋਨ ਵੀ ਆਇਆ ਸੀ ਕਿ ਜਿਹੜੇ ਕਰਕੇ ਦਰਵਾਜ਼ਾ ਨਹੀਂ ਖੋਲਦੀ ਸੀ ਕਿ ਸ਼ਾਇਦ ਕੋਈ ਧਮਕੀ ਪਹਿਲਾਂ ਵੀ ਮਿਲੀ ਹੋਵੇ ਤੇ ਤੁਹਾਡੇ ਨਾਲ ਇਸ ਸੰਬੰਧੀ ਕੋਈ ਗੱਲਬਾਤ ਹੋਰੇ ਵੱਲੋਂ ਕੀਤੀ ਗਈ ਸੀ ਲੜਕੀ ਵੱਲੋਂ ਕਿ ਉਹਨਾਂ ਨੂੰ ਕਿ ਕਿਤੇ ਕੋਈ ਅੱਛਾ ਪਰਿਵਾਰ ਪਰਿਵਾਰ ਚ ਹੋਰ ਕੋਈ ਘਰ ਵਿੱਚ ਕੋਈ ਬਣੀ ਉਹ ਵੀ ਇਕੱਲਾ ਸੁਤੇ ਉਹਦਾ ਮਾਰ ਲਈ ਮਾਂ ਵੀ ਮਾਰ ਕੇ ਤੇ ਇਹ ਇਕੱਲੀ ਕੁੜੀ ਇੱਕ ਪਰਿਵਾਰ ਹੈ ਕਿਸੇ ਦਾ ਸ਼ੱਕ ਤੁਹਾਨੂੰ ਸ਼ੱਕ ਪਾਪਾ ਲੱਗੇ ਜਾਂ ਸਮਝੋ ਹਾਂ ਮੈਂ ਕੀ ਦੱਸਾਂ ਕਿ ਕੰਮ ਆਏ ਦਾ ਗੱਲ ਕਰ ਸਕਦੀ ਹਾਂ ਮੈਂ ਸਿੱਖਿਆ ਹੈ ਨਾ ਤੇ ਬਾਕੀ ਪਤਾ ਹੈ ਕਿ ਉਹ ਪਸ ਹੋ ਜਾਂਦਾ ਅੱਛਾ ਠੀਕ ਕੀ ਕੋਲੀ ਇਹ ਚੱਲ ਕੀ ਸਾਰਾ ਮਾਮਲਾ ਸੀ ਇਹ ਹਸਾ ਜਿਹੜਾ ਇੱਥੇ ਪਾਪਿਆ ਜੀ ਸਾਨੂੰ ਕੰਟਰੋਲ ਤੋਂ ਇਤਲਾ ਮਿਲੀ ਸੀਗੀ ਕਿ ਆ ਜਿਹੜਾ ਮਾਮਲਾ ਹੈਗਾ ਇੱਥੇ ਕਿਸੇ ਘਰ ਦੇ ਅੰਦਰ ਵੜ ਕੇ ਪਾਇਰ ਹੋਇਆ ਤੇ ਮੌਕੇ ਤੇ ਜਿਹੜੀ ਹੈਗੀ ਐਸਐਟੂ ਸਿਟੀ ਤੇ ਮੈਂ ਜਿਹੜਾ ਹੈਗਾ ਡਿਸਟ੍ਰਿਕਟ ਪੁਲਿਸ ਦਾ ਹੈਗਾ ਤੇ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੱਥੇ ਇੱਕ ਲੜਕੀ ਹੈਗੀ ਹੈ ਹੈਮਫ੍ਰੀਡ ਪੌਰ ਉਰਫੀਮਾ ਉਹ ਅੰਦਰ ਘਰ ਦੇ ਵਿੱਚ ਕੱਲੀ ਸੀਗੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤੇ ਨਾ ਨੋ ਇੱਕ ਬੰਦਾ ਅੰਦਰ ਵੜ ਕੇ ਤੇ ਗੋਲੀ ਮਾਰ ਕੇ ਉਥੋਂ ਇਹ ਲੜਕੀ ਦਾ ਕੀ ਮਤ ਕੀ ਕਹ ਲੋ ਕੀ ਹੈਗਾ ਜਿਹੜਾ ਕੀ ਕੀ ਮਤ ਕੀ ਨਾਮ ਸੀ ਤਾਂ ਕਿੱਥੋਂ ਆਈ ਸੀ ਤਾਂ ਕੀ ਮਤ ਕੀ ਲੜਕੀ ਹੈ 임ਪਰੀਤ ਕੌਰ ਹੈਗੀ ਹੈ ਇਹ ਵਾਈਫ ਆਫ ਪੰਦਰ ਸਿੰਘ ਹੈਗੀ ਹੈ ਤੇ ਡਾਇਰੈਕਟ ਸੀ ਕਿ ਹੈ ਇਹਦੀ ਉਮਰ 40 ইয়ার্স ਦੀ ਹੈਗੀ ਹੈ ਤੇ ਬਾਕੀ ਐਫ ਆਈ ਆਰ ਆਪਾਂ ਦਰਜ ਕਰ ਰਹੇ ਤੇ ਇਨਵੈਸਟੀਗੇਸ਼ਨ ਸਰ ਮੈਂ ਇਹਨਾਂ ਦਾ ਕਾਜ ਜ਼ਿਆਦਾ ਕਹਿਣਾ ਕਿ ਭੱਲੇ ਵਾਲੇ ਤੇ ਕਹਿਣਾ ਕਿ ਸਵੇਰ ਤੋਂ ਕੁਝ ਦੋ ਬੰਦੇ ਇਹਨਾਂ ਨੂੰ ਰੈਕੀ ਕਰ ਰਹੇ ਸੀ ਤੇ ਜਦੋਂ ਸਾਰਾ ਮਾਮਲਾ ਆਇਆ ਤਾਂ ਉਸ ਵਾਰੇ ਕੋਈ ਪਛਾਣ ਹੋਈ ਹੈ ਨਹੀਂ ਹਜੇ ਤੱਕ ਕੋਈ ਅਰਧਾਸਤੇ ਲੱਗੇ ਨਹੀਂ ਯਾਰ ਮੋਟਰਸਾਈਕਲ ਤੇ ਆਏ ਸੀਗੇ ਬਾਕੀ ਆਪਾਂ ਜਿਹੜਾ ਹੈਗਾ ਹੋਰ ਇਨਫੋਰਮੇਸ਼ਨ ਹੈ ਟੋਟਲ ਕਿੰਨੇ ਕੋਲੀ ਚੱਲਿਆ ਵਾ ਟੋਟਲ ਚਾਰ ਚੱਲਿਆ ਹੈ ਤਿੰਨ ਅੰਦਰ ਚੱਲਿਆ ਹੈ ਤੇ ਇੱਕ ਬਾਹਰ ਜਦੋਂ ਬੰਦੇ ਨੇ ਇਥੋਂ ਉਹਨੇ ਉਹ ਮਤਲਬ ਉਹ ਬੰਦੇ ਨੇ ਇਥੋਂ ਜਿਹੜੇ ਬਾਹਰਲਾ ਇਹਦਾ ਇੱਕ ਬੰਦਾ ਸੀਗਾ ਮੋਹਲੇ ਦਾ ਉਹਨੇ ਗੇਟ ਬੰਦ ਕਰਕੇ ਇਹਨੂੰ ਸਰ ਕਿੰਨੇ ਕੋਈ ਦੀ ਘਟਣਾ ਹੈ ਪਟੋ ਹਵਾ ਵਿੱਚ ਫਾਇਰ ਕਰਕੇ ਨਿਕਲ ਸਰ ਕਿੰਨੇ ਕੋਈ ਦੀ ਘਟਣਾ ਹੈ ਇਹ ਚਾਰ ਕੋਈ ਦੀ ਸਰ ਕਿਸੇ ਦਾ ਸ਼ੱਕ ਵਗੈਰਾ ਨੀ ਹਜੇ ਤੱਕ ਤੇ ਕੋਈ ਸ਼ੱਕ ਨਹੀਂ ਪੁਲਿਸ ਦੀ ਇਨਵੈਸਟਿਗੇਸ਼ਨ ਚ ਕੀ ਕਹਿਣ ਕਿ ਮੋਕੇ ਤੇ ਕੀ ਪ੍ਰੂਫ ਮਿਲੇ ਹੈ ਇਹ ਤਾਂ ਹਜੇ ਤੇ ਪ੍ਰੀਮੀਲਰੀ ਸਟੇਜ ਹੈਗੀ ਆ ਇਨੀਸ਼ੀਏਟ ਕੀੜਾ ਮੁਸ਼ਕਿਲ ਲਗਾ ਆ ਬਾਕੀ ਆਪਾਂ ਪਛਤਾ ਦੱਸ ਕਰਕੇ ਆਪਾਂ ਟੀਮ ਨਾਲ ਸਾਡੀ ਰੈਡੀ ਹੈਗੀ ਆ ਤੇ ਜਿਹੜੇ ਦੋਸ਼ੀ ਹੈਗੇ ਜਲਦ ਤੋਂ ਜਲਦ ਆਪਾਂ ਸਰ ਇਹ ਸੀਸੀਟੀਵੀ ਵਗੈਰਾ ਖੁਦ ਨਾ ਨਹੀਂ ਹਜੇ ਤੱਕ ਕੋਈ ਸੀਸੀਟੀਵੀ footage ਨਾਲ ਨਹੀਂ ਮਿਲੀ ਨਹੀਂ ਹੈਗੀ ਆ ਤੇ ਜੇ ਕੋਈ ਤਾਂ ਹੀ ਹੋਗੀ ਤਾਂ ਲਾ ਕੇ ਆਂਕਿਫਟ